ਆਪਾਂ ਅੱਜ ਗੱਲ ਕਰਨ ਲੱਗੇ ਆ ਸੁਖਬੀਰ ਬਾਦਲ ਦੀ। ਜੀਜੇ ਸਾਲੇ ਦੀ ਮੁਲਾਕਾਤ ਹੋਈ ਆ ਨਾਭਾ ਜੇਲ੍ਹ ਦੇ ਵਿੱਚ, ਜਦੋਂ ਕਿ ਰਾਧਾ ਸੁਆਮੀਆਂ ਦਾ ਰੱਬ ਆ, ਜਿਹੜਾ ਕਿ ਇੱਕ ਚਿੱਟੇ ਦੇ ਸੌਦਾਗਰ ਨੂੰ ਮਿਲਦਾਗਾ, ਕਿ ਉਹਦੀਆਂ ਬਾਹਾਂ ਆਕੜ ਗਈਆਂ ਸੀ। ਵੱਡੀ ਗੱਲ ਇਹ ਆ, ਆਪਣੇ ਆਪ ਨੂੰ ਜਿਹੜਾ ਰੱਬ ਕਹਾਉਂਦਾ, ਜਿਹੜੀ ਦੁਨੀਆ ਲੰਬੀ ਪੈਂਦੀ ਆ ਉਹਦੇ ਮੂਹਰੇ, ਅੱਜ ਉਹ ਮਜੀਠੀਏ ਦੀ ਲੰਬੀ ਪਿਆ। ਹੁਣ ਕੋਈ ਕਹਿੰਦਾ ਮਜੀਠੀਆ ਉਹਦਾ ਪੈਰ ਘੁੱਟ ਰਿਹਾ ਸੀ, ਉਹ ਕਹਿੰਦਾ ਮਜੀਠੀਏ ਦੇ ਪੈਰ ਘੁੱਟ ਰਿਹਾ ਸੀ। ਇਹ ਰੱਬ ਜਾਣਦਾ ਗਾ ਕਿ ਕੌਣ ਕਿਸੇ ਦੇ ਪੈਰ ਘੁੱਟ ਰਿਹਾ ਸੀ। ਪਰ ਵੱਡੀ ਹਲਚਲ ਜਿਹੜੀ ਆ ਉਸ ਟਾਈਮ ਤੋਂ ਜਿਹੜੀ ਮੱਚੀ ਆ ਕਿ ਜਿਹੜਾ ਵੱਡੇ ਜਿਹੜੇ ਵਿਰੋਧੀਆਂ ਨੇ ਵੀ ਸਵਾਲ ਚੁੱਕੇ ਆ ਕਿ ਇੱਕ ਉਹ ਬਿਆਸ ਵਾਲਾ ਰਾਧਾ ਸੁਆਮੀ ਗੁਰਿੰਦਰ ਢਿੱਲੋਂ, ਜਿਹੜਾ ਕਿ ਨਸ਼ਾ ਤਸਕਰ ਆ ਤੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਆ ਬੰਦ ਆ, ਤੇ ਉਹਨੂੰ ਮਿਲਣ ਗਿਆ। ਜੇ ਭਾਈ ਕਿਸੇ ਬੰਦੇ ਨੇ ਚੰਗਾ ਕੰਮ ਕੀਤਾ ਹੁੰਦਾ, ਉਹਨੂੰ ਬੰਦਾ ਮਿਲ ਪਏ, ਬੰਦਾ ਸਲਾਹੁੰਦਾ ਵੀ ਆ ਕਿ ਭਾਈ ਠੀਕ ਕੀਤਾ ਇਹਨੇ। ਕਿ ਅੱਜ ਮਜੀਠੀਆ ਪਾਵਰ ਦੇ ਵਿੱਚ ਹੋਇਆ ਕਿ ਰੱਬ ਜਿਹੜਾ ਮਜੀਠੀਏ ਦੇ ਜਿਹੜਾ ਦਰ ਤੇ ਚੱਲ ਕੇ ਆ, ਉਹ ਕਿਹਦਾ ਰੱਬ ਸੀ? ਸਾਡਾ ਨਹੀਂ ਨਾ ਤੁਹਾਡਾ, ਉਹ ਉਹਨਾਂ ਅਖੌਤੀ ਰਾਧਾ ਸੁਆਮੀਆਂ ਦਾ। ਤੇ ਉਸ ਤੋਂ ਬਾਅਦ ਜਿਹੜਾ ਸੁਖਬੀਰ ਬਾਦਲ ਦੀ ਜਿਹੜੀ ਐਂਟਰੀ ਹੁੰਦੀ ਆ, ਸੁਖਬੀਰ ਬਾਦਲ ਮਿਲਦਾ ਮਜੀਠੀਏ ਨੂੰ ਕਰੀਬ ਤਿੰਨ ਮਹੀਨਿਆਂ ਬਾਅਦ। ਕੀ ਐਡੀ ਕੀ ਮਜਬੂਰੀ ਸੀ ਕਿ ਸੁਖਬੀਰ ਬਾਦਲ ਨੂੰ ਪਹਿਲਾਂ ਕਿਉਂ ਨਹੀਂ ਮਿਲਣ ਦਿੱਤਾ? ਜਾਂ ਫਿਰ ਇਹ ਸਾਰਾ ਆਪਾਂ ਕਹਿ ਦਈਏ ਕਿ ਬਿਆਸ ਵਾਲੇ ਦਾ ਜਾਦੂ ਚੱਲਿਆ ਤੇ ਭਗਵੰਤ ਮਾਨ ਨੂੰ ਆਪਾਂ ਕਹਿ ਦਈਏ ਕਿ ਥੱਲੇ ਲਾਹ ਦਿੱਤਾ, ਕਿ ਇੱਕ ਤਰ੍ਹਾਂ ਦਾ ਕਿ ਮਜੀਠੀਏ ਨੂੰ ਪਾਵਰ ਦੇ ਵਿੱਚ ਲਿਆਉਣ ਦੇ ਲਈ, ਸੁਖਬੀਰ ਬਾਦਲ ਨੂੰ ਪਾਵਰ ਦੇ ਵਿੱਚ ਲਿਆਉਣ ਦੇ ਲਈ ਜਿਹੜਾ ਇਹ ਸਾਰਾ ਜਿਹੜਾ ਇੱਕ ਰਾਹ ਪੱਧਰਾ ਕੀਤਾ ਜਾ ਰਿਹਾ। ਹੁਣ ਤੁਹਾਨੂੰ ਇੱਥੇ ਕੱਲੀ ਕੱਲੀ ਗੱਲ ਸਮਝਣ ਵਾਲੀ ਆ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਜ਼ਰੂਰ ਲਿਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਨਾਭਾ ਜੇਲ੍ਹ ਦੇ ਵਿੱਚ ਮਜੀਠੀਆ ਕਿਵੇਂ ਤੜਫ ਰਹੇ ਆ, ਕਿਵੇਂ ਚਕੁੰਦਰਾ ਦੰਦੀਆਂ ਵੱਢ ਰਹੇ ਆ, ਕਿਵੇਂ ਚੂਹੇ ਦੰਦੀਆਂ ਵੱਢ ਰਹੇ ਆ, ਕਿਵੇਂ ਬਿਲਕ ਰਿਹਾ ਗਾ, ਦੁਹਾਈਆਂ ਪਾ ਰਿਹਾ ਗਾ। ਅੱਜ ਤਾਂ ਇੱਕ ਐਮਐਲਏ ਗਿਆ ਗਾ ਤੇ ਅੱਜ ਹੀ ਸਾਰਾ ਟੱਬਰ ਰੋਣ ਲੱਗ ਪਿਆ। ਧੰਨ ਨੇ ਉਹ ਜਿਨ੍ਹਾਂ ਨੇ ਤੀਹ ਤੀਹ ਸਾਲ ਹੋ ਗਏ ਜਿਹੜੇ ਬੰਦੀ ਸਿੰਘ ਨੇ, ਪਰ ਉਹਨਾਂ ਦੇ ਮੁਕਾਬਲੇ ਤੁਲਨਾ ਤਾਂ ਨਹੀਂ ਕਰ ਸਕਦੇ। ਇੱਕ ਸਿਆਸੀ ਬੰਦਾ, ਇੱਕ ਉਹ ਕੌਮ ਦੇ ਯੋਧੇ, ਪਰ ਫਿਰ ਵੀ ਜਿਹੜਾ ਆਪਣੇ ਆਪ ਨੂੰ ਕਹਿੰਦਾ ਤੇ ਮਜੀਠੀਏ ਦਾ ਤੋਂ ਬਾਅਦ ਜਿਹੜਾ ਸੁਖਬੀਰ ਬਾਦਲ ਮਿਲ ਕੇ ਆਇਆ, ਉਹਦਾ ਬਿਆਨ ਸੁਣਾਉਣੇ ਆ ਸੁਖਬੀਰ ਬਾਦਲ ਦਾ, ਤੇ ਫਿਰ ਉਸ ਤੋਂ ਬਾਅਦ ਅੱਗੇ ਗੱਲਬਾਤ ਕਰਦੇ ਆ ਤੇ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣ ਲਿਓ। ਹੁਣ ਜਿਹੜਾ ਸੁਖਬੀਰ ਬਾਦਲ ਕਹਿੰਦਾ ਮਜੀਠੀਆ ਚੜ੍ਹਦੀ ਕਲਾ ਦੇ ਵਿੱਚ ਆ, ਤੇ ਭਾਈ ਫਿਰ ਤੁਸੀਂ ਰੋਈ ਕਿਉਂ ਜਾਂਦੇ ਹੋ? ਜੇ ਚੜ੍ਹਦੀ ਕਲਾ ਦੇ ਵਿੱਚ ਆ ਤੁਸੀਂ, ਕਿਉਂ ਤੁਸੀਂ ਉੱਥੇ ਤੀਏ ਜਾਣੇ ਆ ਕੇ ਇਕੱਠ ਮਾਰ ਲੈਂਦੇ ਹੋ ਤੇ ਰੋਂਦੇ ਕਿਉਂ ਆ ਫਿਰ? ਇਸ ਜੇ ਚੜ੍ਹਦੀ ਕਲਾ ਦੇ ਵਿੱਚ ਆ, ਚੜ੍ਹਦੀ ਕਲਾ ਵਾਲਾ ਬੰਦਾ ਰੋਂਦਾ ਨਹੀਂ ਹੁੰਦਾ। ਦੂਸਰੀ ਗੱਲ ਆ, ਪਟਿਆਲਾ ਦੇ ਐਸਐਸਪੀ ਨੂੰ ਵੱਡੀ ਵਾਰਨਿੰਗ ਦਿੱਤੀ ਹੈ, ਚੇਤਾਵਨੀ ਦਿੱਤੀ ਹੈ ਵਰੁਣ ਸ਼ਰਮਾ ਨੂੰ। ਸੁਖਬੀਰ ਬਾਦਲ ਨੇ ਕੀ ਕਿਹਾ ਉਹ ਵੀ ਤੁਹਾਨੂੰ ਦੱਸਦੇ ਆ, ਤੇ ਫਿਰ ਅੱਗੇ ਕੀ ਕੁਝ ਹੋ ਰਿਹਾ ਉਹ ਵੀ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਮਿਲੂਗਾ। ਹੁਣ ਸੁਖਬੀਰ ਬਾਦਲ ਨੇ ਵਰੁਣ ਸ਼ਰਮਾ ਜਿਹੜਾ ਕਿ ਐਸਆਈਟੀ ਆ, ਜਿਹੜੇ ਕਿ ਮਜੀਠੀਏ ਦੇ ਤਹਿਤ ਐਸਆਈਟੀ ਕਿ ਬਣੀ ਆ, ਉਹਦਾ ਜਿਹੜਾ ਕਿ ਚੀਫ ਆ ਵਰੁਣ ਸ਼ਰਮਾ ਐਸਐਸਪੀ ਪਟਿਆਲਾ, ਕਿਉਂਕਿ ਉਹਨਾਂ ਨੇ ਆਪ ਦਾ ਕਾਨੂੰਨ ਦੇ ਤਾਂ ਹੀ ਕੰਮ ਕਰਨਾਗਾ, ਤੇ ਇਹਨਾਂ ਨੂੰ ਲੱਗਦਾ ਕਿ ਜਿਹੜਾ ਐਸਐਸਪੀ ਨੇ ਜਿਹੜਾ ਕਿ ਗਲਤ ਪਰਚਾ ਦਿੱਤਾ ਤੇ ਗਲਤ ਇਨਕੁਆਇਰੀ ਕਰ ਰਿਹਾ, ਪਰ ਉਹ ਤਾਂ ਵਿਜੀਲੈਂਸ ਦਾ ਕੰਮ ਆ। ਐਨਡੀਪੀਐਸ ਦਾ ਐਕਟ ਆ ਜਿਹੜਾ, ਉਹਦੇ ਵਿੱਚ ਜਿਹੜੀਆਂ ਤਿੰਨ ਚਾਰ ਪੰਜ ਛੇ ਤੋਂ ਪਹਿਲਾਂ ਜਿਹੜੀਆਂ ਐਸਆਈਟੀਆਂ ਬਣ ਚੁੱਕੀਆਂ ਨੇ, ਉਹਦੇ ਤਹਿਤ ਜਿਹੜੀ ਹੁਣ ਨਵੀਂ ਐਸਆਈਟੀ ਬਣੀ ਆ, ਉਹਦਾ ਚੀਫ ਆ ਜਿਹੜਾ ਵਰੁਣ ਸ਼ਰਮਾ ਪਟਿਆਲੇ ਦਾ ਐਸਐਸਪੀ ਆ, ਤੇ ਉਹਨੇ ਐਨਡੀਪੀਐਸ ਦਾ ਐਕਟ ਜਿਹਦੇ ਵਿੱਚ ਨਸ਼ਾ ਤਸਕਰ ਨੂੰ ਲੈ ਕੇ ਜਿਹੜਾ ਉਹ ਘੋਖ ਕਰ ਰਿਹਾਗਾ ਤੇ ਅਗਲਾ ਪਰਚਾ ਜਿਹੜਾ ਮਜੀਠੀਏ ਤੇ ਪਾਉਣਾ, ਇਸ ਕਰਕੇ ਬਿਲਕ ਰਿਹਾ ਤੇ ਜਿਹੜਾ ਆਪਣੇ ਆਪ ਨੂੰ ਪਾਵਰਫੁੱਲ ਦਿਖਾ ਰਿਹਾਗਾ। ਪਹਿਲਾਂ ਮੈਂ ਤੁਹਾਨੂੰ ਇਹ ਪੜ੍ਹ ਕੇ ਸੁਣਾਦਾ, ਫਿਰ ਅੱਗੇ ਗੱਲਬਾਤ ਕਰਦੇ ਆ। ਸੁਖਬੀਰ ਬਾਦਲ ਕਹਿੰਦਾ ਤੂੰ ਆਪਣਾ ਪਾਸਪੋਰਟ ਬਣਾ ਲਾ, ਕਹਿੰਦਾ ਬਾਹਰ ਭੱਜ ਜਾ ਵਾ, ਬਾਹਰ ਭੱਜ ਜਾ। ਤੇ ਸੁਖਬੀਰ ਬਾਦਲ ਨੇ ਇੱਥੋਂ ਤੱਕ ਕਹਿ ਦਿੱਤਾ, ਐਸਐਸਪੀ ਪਟਿਆਲੇ ਨੂੰ ਸਿੱਧੀ ਚੇਤਾਵਨੀ ਦਿੱਤੀ ਆ ਕਿ ਇਹ ਵਰੁਣ ਸ਼ਰਮਾ ਅੱਜ ਕੱਲ੍ਹ ਆਮ ਆਦਮੀ ਪਾਰਟੀ ਦਾ ਪੁੱਤ ਬਣਿਆ ਹੋਇਆ, ਜਿੰਨੇ ਝੂਠੇ ਪਰਚੇ ਤੇ ਜਿੰਨੇ ਭ੍ਰਿਸ਼ਟਾਚਾਰ ਇਹ ਕਰ ਰਿਹਾ ਹੈ, ਇਹਦਾ ਜਵਾਬ ਅਸੀਂ ਜਲਦੀ ਦੇਵਾਂਗੇ। ਤੁਹਾਨੂੰ ਮੈਂ ਇੱਕ ਮਜੀਠ ਜਿਹੜਾ ਸੁਖਬੀਰ ਬਾਦਲ ਦੀ ਜਿਹੜੀ ਸੌਰੀ ਸੁਖਬੀਰ ਬਾਦਲ ਦੀ ਪੋਸਟ ਆ ਜਿਹੜੀ ਉਹ ਫੜ ਪੜ੍ਹ ਕੇ ਤੁਹਾਨੂੰ ਜਿਹੜੀ ਸੁਣਾਈ ਆ। ਹੁਣ ਤੁਸੀਂ ਇਹ ਤੇ ਆਪਣੇ ਅੰਦਾਜ਼ਾ ਲਾ ਲਓ ਕਿ ਬੰਦਾ ਅਜੇ ਸੱਤਾ ਦੇ ਵਿੱਚ ਨਹੀਂ, ਬੰਦੇ ਦੇ ਕੋਲ ਕੁਛ ਬਚਿਆ ਨਹੀਂ, ਇੱਕ ਐਮ ਐਲ ਏ ਆ ਤੇ ਅੱਜ ਜਿਹੜਾ ਵੱਡੇ ਵੱਡੀਆਂ ਫੜਾਂ ਮਾਰੇ ਆ ਕਿ ਪਤਾ ਨਹੀਂ ਮੈਂ ਕਿੱਡਾ ਕੁ ਪਾਵਰਫੁੱਲ ਦੇ ਵਿੱਚ ਆ ਗਿਆ, ਪਤਾ ਨਹੀਂ ਲੋਕ ਮੈਨੂੰ ਕਿੰਨਾ ਕੁ ਪਿਆਰ ਕਰਨ ਲੱਗ ਲੱਗ ਪਏ ਕਿ ਮੈਂ ਪਤਾ ਨਹੀਂ ਹੜ੍ਹ ਪੀੜਤਾਂ ਦੇ ਲਈ ਟਰੱਕ ਭੇਜ ਦਿੱਤੇ, ਹੜ੍ਹ ਪੀੜਤਾਂ ਨੂੰ ਰੁਪਈਆ ਦੇ ਦਿੱਤਾ, ਲੋਕਾਂ ਦਾ ਲੁੱਟਿਆ ਰੁਪਈਆ ਲੋਕਾਂ ਦੇ ਵਿੱਚ ਵੰਡ ਦਿੱਤਾ, ਇਹਦੇ ਵਿੱਚ ਕੀ ਹਰਜ ਆ? ਤੇ ਅੱਜ ਜਿਹੜਾ ਕਿ ਪਟਿਆਲੇ ਦੇ ਐਸਐਸਪੀ ਨੂੰ ਵਾਰਨਿੰਗ ਦੇਣੀ ਕਿ ਤੂੰ ਆਪਣਾ ਪਾਸਪੋਰਟ ਬਣਾ ਲਾ। ਤੇ ਇਸ ਤੋਂ ਪਹਿਲਾਂ ਬੀਬਾ ਹਰਸਿਮਰਤ ਨੇ ਵੀ ਕਿਹਾ ਸੀ ਕਿ ਭਗਵੰਤ ਮਾਨ ਆਪਣਾ ਪਾਸਪੋਰਟ ਬਣਾ ਲੇ ਤੇ ਬਾਹਰ ਭੱਜੂਗਾ ਤੇ ਅਸੀਂ ਭੱਜਣ ਨਹੀਂ ਦੇਣਾ, ਉੱਥੇ ਅਸੀਂ ਘੜੀਸ ਕੇ ਲਿਆਵਾਂਗੇ ਇਹਨੂੰ। ਦੋ ਹਜ਼ਾਰ ਸਤਾਈ ਤੋਂ ਬਾਅਦ ਕਹਿੰਦੇ ਸਾਡੀ ਸਰਕਾਰ ਬਣੂ।
ਸੁਪਨਿਆਂ ਦਾ ਕੀ ਆ ਭਰਾਵੋ, ਲੈ ਲਓ ਸੁਪਨੇ। ਸੁਪਨਿਆਂ ਦਾ ਕੀ ਹਰਜ ਹੁੰਦਾਗਾ? ਸੁਪਨਿਆਂ ਦੇ ਵਿੱਚ ਬੰਦਾ ਵੱਡੇ ਵੱਡੇ ਮਹਿਲ ਉਸਾਰ ਦਿੰਦਾਗਾ, ਬੜਾ ਬੜਾ ਕੁਛ ਕਰ ਦਿੰਦਾਗਾ, ਗੱਡੀਆਂ 'ਚ ਘੁੰਮ ਘੁੰਮੇ ਆਉਂਦਾਗਾ, ਵਿਦੇਸ਼ਾਂ ਦੀ ਸੈਰ ਕਰੇ ਆਉਂਦਾਗਾ, ਜਾਣੀ ਕਿ ਇੱਕ ਸੁਪਨਿਆਂ ਦਾ ਘਰ ਸਿਰਜਿਆ ਜਾ ਰਿਹਾ। ਤੇ ਤੁਸੀਂ ਬੇਸ਼ੱਕ ਭਾਜਪਾ ਦੇ ਨਾਲ ਲੜੋਗੇ, ਪਰ ਤੁਹਾਨੂੰ ਲੋਕਾਂ ਨੇ ਮੂੰਹ ਨਹੀਂ ਲਾਉਣਾ। ਤੁਸੀਂ ਜਦੋਂ ਅੱਜ ਤੁਹਾਨੂੰ ਲੱਗਦਾ ਕਿ ਪੁਲਿਸ ਜਿਹੜੇ ਕਿ ਝੂਠੇ ਮੁਕੱਦਮੇ ਦਰਜ ਕਰ ਰਹੀ ਆ, ਪਰ ਤੁਹਾਡੇ ਸਮੇਂ ਜਿਹੜਾ ਸੁਮੇਧ ਸੈਣੀ ਡੀਜੀਪੀ ਲਾਇਆ ਤੇ ਉਹ ਮਲਤਾਨੀ ਕੇਸ ਤੁਹਾਡੇ ਯਾਦ ਆ ਤੇ ਕਿਵੇਂ ਉਹਨੂੰ ਮਾਰਿਆ, ਤੇ ਉਹ ਮੈਂ ਇੱਥੇ ਬਿਆਨ ਨਹੀਂ ਕਰ ਸਕਦਾ। ਆ ਕਰਤੂਤਾਂ ਨੇ ਤੁਹਾਡੀਆਂ ਕਿ ਤੁਸੀਂ ਕਿਵੇਂ ਜਿਹੜਾ ਉਸ ਡੀਜੀਪੀ ਨੂੰ ਲਾਇਆ ਸੁਮੇਧ ਸੈਣੀ ਨੂੰ, ਫਿਰ ਬਚਾ ਕੇ ਰੱਖਿਆ ਅੱਜ ਤੱਕ। ਇੱਕ ਅਲਮ ਲਹਾਰਾ ਸ਼ਾਇਦ ਕੋਈ ਇਹੋ ਜਿਹਾ ਐਸਐਸਪੀ ਆ, ਉਹਨੂੰ ਤੁਸੀਂ ਲਾਇਆ, ਉਹਨੇ ਕਿੰਨੇ ਮੁੰਡੇ ਮਾਰੇ। ਬਰਗਾੜੀ ਦੇ ਵਿੱਚ ਤੁਸੀਂ ਨਿਹੱਥਿਆਂ ਤੇ ਗੋਲੀਆਂ ਚਲਾਈਆਂ, ਅਨੇਕਾਂ ਤੁਸੀਂ ਜਿਹੜਾ ਸਿੱਖ ਕੌਮ ਦਾ ਘਾਣ ਕੀਤਾ ਤੇ ਜਿਹੜੇ ਸਿੱਖਾਂ ਤੇ ਝੂਠੇ ਪਰਚੇ ਜਿਹੜੇ ਤੁਹਾਡੇ ਸਮੇਂ ਤੁਹਾਡੀ ਸਰਕਾਰ ਸਮੇਂ ਹੁੰਦੇ ਕੀਤੇ ਆ, ਤੇ ਉਹ ਉਹ ਭੁੱਲ ਗਏ, ਉਹ ਦਿਨ ਯਾਦ ਨਹੀਂ। ਤੇ ਅੱਜ ਆਪਣੇ ਇੱਕ ਸਾਲੇ ਤੇ ਤੇਰੇ ਤੇ ਮਜੀਠੀਏ ਤੇ ਪਰਚਾ ਪਿਆ ਤੇ ਕਿਵੇਂ ਰੋਨਾ ਦੁਹਾਈਆਂ ਦਿੰਨਾਗਾ। ਤੇ ਪਰਚਾ ਕਰ ਲੋ ਭਾਈ, ਉਹ ਅਗਲੇ ਨੇ ਡਿਊਟੀ ਬਜਾਉਣੀ ਆ। ਜੇ ਤੁਹਾਡੇ ਇਹਦੇ ਉੱਤੇ ਇਹਦਾ ਡਰੱਗ ਜਿਹੜਾ ਮਾਮਲੇ ਨੂੰ ਲੈ ਕੇ ਜਿਹੜਾ ਇਹ ਅੱਜ ਤੋਂ ਥੋੜੀ ਚੱਲਿਆ, ਤਾਂ ਮਜੀਠੀਏ ਨੇ ਖੁਦ ਕਿਹਾ ਕਿ ਭਾਈ ਤੁਸੀਂ ਰੋਜ਼ ਦੀ ਕਿੜਕੜ ਕੱਢਣੀ ਆ, ਤੁਸੀਂ ਕਹਿ ਰਹੇ ਹੋ ਕਿ ਮੇਰੇ ਉੱਤੇ ਜਿਹੜਾ ਜੇ ਚਿੱਟਾ ਵੇਚਦਾ ਤੇ ਇੱਕ ਦਿਨ ਕੰਮ ਨਿਬੇੜੋ ਪਰੇ, ਤੇ ਮੇਰੇ ਉੱਤੇ ਜਿਹੜਾ ਕੇਸ ਚਲਾਉਣਾ ਤੁਸੀਂ ਚਲਾਓ, ਡਰਦੇ ਕਾਹਤੋਂ ਆ ਫਿਰ? ਇੱਕ ਪਾਸੇ ਤਾਂ ਮਜੀਠੀਆ ਰਿਹਾ ਬੜਕਾ ਮਾਰ ਆ, ਦੂਸਰੇ ਪਾਸੇ ਤੁਸੀਂ ਉਸ ਐਸਐਸਪੀ ਨੂੰ ਡਰਾ ਰਹੇ ਹੋ, ਧਮਕਾ ਰਹੇ ਹੋ ਕਿ ਜੇਕਰ ਐਸ ਐਸਆਈਟੀ ਦੇ ਵਿੱਚ ਮਜੀਠੀਆ ਫਸਦਾਗਾ ਤੇ ਤੁਹਾਨੂੰ ਡਰ ਲੱਗਦਾ ਕਿ ਪਤਾ ਨਹੀਂ ਕਿੰਨੇ ਕੁ ਸਾਲ ਅੰਦਰ ਚਲਿਆ ਜਾਣਾ। ਜਿਸ ਤਰ੍ਹਾਂ ਡਰੱਗ ਦੇ ਮਾਮਲੇ ਵਿੱਚ ਜਗਦੀਸ਼ ਭੋਲਾ ਜੇਲ੍ਹਾਂ ਦੇ ਵਿੱਚ ਕੱਟ ਕੇ ਆਇਆ, ਜ਼ਮਾਨਤ ਤੇ ਆਇਆ, ਇਹ ਹਾਲ ਮਜੀਠੀਏ ਦਾ ਹੋਣਾਗਾ, ਇਹ ਅਕਾਲੀ ਦਲ ਦਾ ਹਾਲ ਹੋਣਾ, ਅਜੇ ਪਤਾ ਨਹੀਂ ਕੀ ਕੁਝ ਹੋਣਾਗਾ। ਕਿਉਂਕਿ ਪਾਪ ਜਦੋਂ ਕਮਾਏ ਹੋਣ ਬੰਦੇ ਨੇ, ਜਦੋਂ ਪਾਪਾਂ ਤੋਂ ਵੱਧ ਜਦੋਂ ਜ਼ੁਲਮ ਕੀਤੇ ਹੋਣ ਤੇ ਜਿਹੜੇ ਹਤਿਆਰੇ ਹੋਣ, ਤੇ ਫਿਰ ਉਹ ਇਸ ਤਰ੍ਹਾਂ ਹੀ ਰੋਂਦੇ ਹੁੰਦੇ ਆ। ਆਪਣੇ ਬਾਰੇ ਸਾਰਾ ਬੰਦਾ ਭੁੱਲ ਜਾਂਦਾ ਕਿ ਅਸੀਂ ਪਿੱਛੇ ਕੀ ਗੁਨਾਹ ਕੀਤੇ ਆ। ਅਸੀਂ ਕਿਸੇ ਦੇ ਵਿਰੋਧੀ ਨਹੀਂ, ਅਸੀਂ ਕਿਸੇ ਪਾਰਟੀ ਦੇ ਹਮਾਇਤੀ ਨਹੀਂ। ਅਸੀਂ ਗੱਲ ਇਹ ਗੱਲ ਕਰਦੇ ਆ ਕਿ ਭਾਈ ਤੂੰ ਅੱਜ ਤਿੰਨ ਮਹੀਨੇ ਬਾਅਦ ਮਿਲਿਆ ਆ ਤੇ ਚੱਕਰ ਤੁਹਾਡਾ ਜਿਹੜਾ ਰਸਤਾ ਖੁੱਲਾ ਕਿਹਨੇ ਕੀਤਾ?
ਤੇ ਉਸ ਰਾਧਾ ਸੁਆਮੀਆਂ ਦੇ ਰੱਬ ਨੇ। ਤੇ ਅੱਜ ਤੁਹਾਨੂੰ ਲੱਗਦਾ ਕਿ ਰਾਧਾ ਸੁਆਮੀ ਸਾਡੀ ਪਿੱਠ ਤੇ ਖੜਾਗਾ, ਤੁਹਾਡੀ ਪਿੱਠ ਤੇ ਕਿਹੜਾ ਡੇਰੇਦਾਰ ਨਹੀਂ ਖੜਾ? ਕੀ ਸਰਸੇ ਵਾਲਾ ਨਹੀਂ ਖੜਾ? ਕੀ ਨੂਰ ਮਹਿਲੀਆ ਨਹੀਂ ਖੜਾ? ਉਹ ਮਰ ਗਿਆ, ਚਲੋ ਉਹਦੀ ਸੰਸਥਾ ਪਿੱਛੇ ਖੜੀ ਆ। ਜਾਂ ਬਿੱਜੂ ਭਨਿਆਰੇ ਵਾਲੇ ਵਰਗੇ ਨਹੀਂ ਖੜੇ? ਉਹ ਵੀ ਮਰਿਆ ਹੋਇਆਗਾ। ਹੋਰ ਕਿੰਨੇ ਨੇ ਜਿਹੜੇ ਤੁਹਾਡੇ ਕੋਲ ਸਾਰਿਆਂ ਦੇ ਜਿਹੜੇ ਜਿਹੜੇ ਰਿਲੇਸ਼ਨ ਨੇ। ਹੁਣ ਕਹਿੰਦੇ ਆ ਜੀ ਮਜੀਠੀਏ ਦੇ ਨਾਲ ਆ, ਉਹਦੀ ਰਿਸ਼ਤੇਦਾਰੀ ਆ। ਅੱਜ ਬੜੀ ਰਿਸ਼ਤੇਦਾਰੀ ਜਾਗ ਆਈ। ਰਿਸ਼ਤੇਦਾਰੀ ਜਾਗਣ ਨੂੰ ਬਾਹਾਂ ਆਕੜ ਗਈਆਂ ਸੀ, ਤਿੰਨ ਮਹੀਨੇ ਹੀ ਹੋਏ ਅਜੇ ਤਾਂ। ਜਾਣੀ ਕਿ ਇੱਕ ਇਹ ਸਰਕਾਰ ਉੱਤੇ ਦਬਾਅ ਪਾਇਆ ਜਾ ਰਿਹਾ, ਸਰਕਾਰ ਨੂੰ ਡਰਾਇਆ ਜਾ ਰਿਹਾ ਸਿੱਧਮ ਸਿੱਧਾ। ਕੱਲ ਵਿਧਾਨ ਸਭਾ ਦੇ ਵਿੱਚ ਸੀਐਮ ਨੇ ਬਿਆਨ ਦਿੱਤਾ ਕਿ ਕੈਪਟਨ ਕਹਿੰਦਾ ਹੁੰਦਾ ਸੀ ਫਲਾਨਾ ਲਾਲ ਪੱਗ ਵਾਲਾ, ਉਹਨੂੰ ਮੈਂ ਘੜੀਸ ਦੂੰਗਾ, ਉਹਨੂੰ ਮੈਂ ਟੰਗ ਦੂੰਗਾ, ਉਹਨੂੰ ਪੁੱਠਾ ਟੰਗ ਦੂੰਗਾ, ਉਹਨੂੰ ਮੈਂ ਫਲਾਨਾ ਕਰ ਦੂੰਗਾ, ਉਹਨੂੰ ਧਮਕਾ ਕਰ ਦੂੰਗਾ। ਪਰ ਜਦੋਂ ਸਰਕਾਰ ਬਣ ਜਾਂਦੀ ਆ, ਫਿਰ ਸਾਰੇ ਇਹਨਾਂ ਦੇ ਬੀਬੇ ਪੁੱਤ ਬਣ ਜਾਂਦੇ ਆ। ਇਹੀ ਵਰੁਣ ਸ਼ਰਮਾ, ਪਰ ਇਹਨਾਂ ਦੀ ਸਰਕਾਰ ਤਾਂ ਕਿਤੇ ਬਣਨੀ ਨਹੀਂ, ਚਲੋ ਸੁਪਨੇ ਜ਼ਰੂਰ ਲੈ ਲੈਣਾ। ਤੇ ਉਸ ਤੋਂ ਬਾਅਦ ਜਿਹੜਾ ਕਿ ਕਹਿੰਦਾ ਜੀ ਇਹ ਅੱਜ ਤੋਂ ਥੋੜੀ ਲੱਗੇ ਆ, ਸਾਡੇ ਕੋਲ ਲਾਲ ਡਾਇਰੀਆਂ ਨੇ, ਸਾਡੇ ਕੋਲ ਪੀਲੀਆਂ ਡਾਇਰੀਆਂ ਨੇ, ਸਾਡੇ ਕੋਲ ਨੀਲੀਆਂ ਡਾਇਰੀਆਂ, ਅਸੀਂ ਫਲਾਨੇ ਦਾ ਦਰਜ ਕਰ ਲਿਆ, ਅਸੀਂ ਧਮਕੇ ਦਾ ਕਰ ਲਿਆ। ਲੋਕਾਂ ਤੋਂ ਵੋਟਾਂ ਲੈ ਕੇ ਲੋਕਾਂ ਨੂੰ ਧਮਕਾ ਰਹੇ ਹੋ, ਲੋਕਾਂ ਨੂੰ ਕਿੱਡਾ ਕਿ ਫੁੱਦੂ ਬਣਾ ਰਹੇ ਹੋ ਕਿ ਇੱਕ ਮਾਫ ਕਰਨਾ ਇਹ ਗੱਲ ਸ਼ਬਦ ਵਰਤਿਆ ਗਿਆ ਕਿ ਲੋਕਾਂ ਨੂੰ ਇੱਕ ਝਾਂਸਾ ਦੇ ਕੇ ਤੁਸੀਂ ਲੋਕਾਂ ਦੇ ਨਾਲ ਜੋ ਜ਼ੁਲਮ ਕੀਤਾ, ਅੱਜ ਉਹ ਲੋਕ ਬੇਸ਼ਰਮ ਹੋਣਗੇ ਜਿਹੜੇ ਭੁੱਲਣਗੇ, ਜਿਨ੍ਹਾਂ ਦੇ ਮੁੰਡੇ ਮਾਰੇ ਆ। ਤੇ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।